ਅੱਜ ਬਹੁਤ ਵੱਡਾ ਦਿਨ ਆ, 25ਵਾਂ ਵਰਲਡ ਕਬੱਡੀ ਕੱਪ ਖਹਿਰੇ ਮਾਝੇ ਹੋ ਰਿਹਾ ਤੇ 25 ਸਾਲ ਤਕਰੀਬਨ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਇਹ ਜਿਹੜਾ ਮੇਲਾ ਆ, ਇਹ ਸਾਡੇ ਵੱਡੇ ਭਰਾ ਸਰਦਾਰ ਮਨੋਹਰ ਸਿੰਘ ਖਹਿਰਾ, ਸਰਦਾਰ ਗੁਰਮੀਤ ਸਿੰਘ ਖਹਿਰਾ, ਇਹਨਾਂ ਵੱਲੋਂ ਹਰ ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਤੇ ਪਿਛਲੇ 2015 ਤੋਂ ਪਿੰਡ ਖੈਰਾ ਮਾਝਾ ਵਿਖੇ ਕਰਾਇਆ ਜਾਂਦਾ, ਜਿੱਥੇ ਪੰਜਾਬ ਦੇ ਕਬੱਡੀ ਦੇ ਮਹਾਨ ਖਿਡਾਰੀ ਇਸ ਖੇਡ ਮੇਲੇ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਂਦੇ ਆ। ਤੇ ਅੱਜ ਤੁਸੀਂ ਦੇਖੋਗੇ ਕਿ ਆਉਣ ਵਾਲੀਆਂ ਜਿਹੜੀਆਂ ਕਬੱਡੀਆਂ ਆ, ਉਹਦੇ ਵਿੱਚ ਸੁਲਤਾਨ ਹਰਿਆਣੇ ਵਾਲਾ, ਸ਼ੀਲੂ, ਹੋਰ ਬੰਟੀ, ਇਹ ਸਾਰੇ ਪਲੇਅਰਾਂ ਨੇ ਇੱਥੇ ਅੱਜ ਇਸ ਧਰਤੀ ਦੇ ਉੱਤੇ ਰੌਣਕਾਂ ਲਾਉਣੀਆਂ, ਆਪਣੀ ਖੇਡ ਦੇ ਚਮਤਕਾਰ ਦਿਖਾਉਣੇ ਆ। ਇਹ ਬਹੁਤ ਵੱਡੀ ਗੱਲ ਆ ਕਿ ਆਪਣੀ ਕਿਰਤ ਦੇ ਵਿੱਚੋਂ, ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕੈਨੇਡਾ ਦੇ ਵਿੱਚ ਦਿਨ ਰਾਤ ਕੰਮ ਕਰਕੇ ਤੇ ਉਹਦਾ ਦਸਵੰਧ ਕੱਢ ਕੇ ਆਪਣੇ ਪਿੰਡ ਆ ਕੇ ਹਰ ਸਾਲ ਇੱਕ ਮਾਂ ਖੇਡ ਕਬੱਡੀ ਦਾ ਟੂਰਨਾਮੈਂਟ ਕਰਾ ਕੇ ਲੋਕਾਂ ਨੂੰ, ਨੌਜਵਾਨਾਂ ਨੂੰ ਪ੍ਰੇਰਨਾ ਦੇਣੀ ਕਿ ਖੇਡ ਦੇ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ। ਇਹ ਸੁਨੇਹਾ ਇਹ ਪਰਿਵਾਰ ਦਿੰਦਾ, ਖਹਿਰਾ ਪਰਿਵਾਰ। ਮੈਂ ਇਸ ਪਰਿਵਾਰ ਨੂੰ ਵਧਾਈਆਂ ਵੀ ਦਿੰਦਾ ਆਂ ਤੇ ਇਹਨਾਂ ਦੀ ਕਾਮਯਾਬੀ ਲਈ ਅਰਦਾਸ ਬੇਨਤੀ ਵੀ ਕਰਦਾ ਆਂ ਕਿ ਇਹੋ ਜਿਹੇ ਵੀਰ ਚੜ੍ਹਦੀਆਂ ਕਲਾਂ 'ਚ ਰਹਿਣ ਤੇ ਹਰ ਸਾਲ ਇਸੇ ਤਰ੍ਹਾਂ ਹੀ ਆਪਣੇ ਪਿੰਡ ਦੀ ਸੇਵਾ, ਕਬੱਡੀ ਦੀ ਸੇਵਾ ਏਦਾਂ ਹੀ ਕਰਦੇ ਰਹਿਣ। ਤੇ ਜਿੰਨੇ ਤੁਸੀਂ ਸਾਡੇ ਪ੍ਰੈਸ ਵਾਲੇ ਵੀਰ ਆਏ ਹੋ, ਜਿੰਨੇ ਸਾਰੇ, ਸਾਰਿਆਂ ਨੂੰ ਜੀ ਆਇਆਂ ਆਖਦੇ ਆਂ। ਸਿਕਿਉਰਿਟੀ ਦਾ ਬੜਾ ਵੱਡਾ ਪ੍ਰਬੰਧ ਆ। ਜਦੋਂ ਦਾ ਸਾਡਾ ਵੀਰ ਸੰਦੀਪ ਨੰਗਲ ਅੰਬੀਆਂ ਦੀ ਘਟਨਾ ਵਾਪਰੀ ਆ, ਉਹ ਸਾਡੇ ਤੋਂ ਵਿਛੜਿਆ, ਉਹ ਐਸੀ ਘਟਨਾ ਦੁਬਾਰਾ ਕਿਸੇ ਵੀ ਟੂਰਨਾਮੈਂਟ ਦੇ ਵਿੱਚ ਨਾ ਵਾਪਰੇ। ਉਸ ਕਰਕੇ ਜਿੱਥੇ ਲੋਕਾਂ ਦੇ, ਦਰਸ਼ਕਾਂ ਦੇ ਬਹਿਣ ਦਾ ਪ੍ਰਬੰਧ, ਉਹਨਾਂ ਦੇ ਖਾਣ ਪੀਣ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ, ਉੱਥੇ ਸਿਕਿਉਰਿਟੀ ਦਾ ਪ੍ਰਬੰਧ ਜਿਹੜਾ ਹੈਗਾ ਵਾ, ਉਹ ਬਹੁਤ ਇੱਥੇ ਆਪ ਮੌਜੂਦ ਨੇ ਤੇ ਇਹ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਇਨਾਮਾਂ ਦੀ ਵੰਡ ਦੀ ਗੱਲ ਕਰਦੇ ਹਾਂ, ਪਹਿਲਾ, ਦੂਜਾ, ਤੀਜਾ ਇਨਾਮ ਕੀ ਹੈ ਜੀ?
ਪਹਿਲਾ ਇਨਾਮ ਹੈਗਾ 3.5 ਲੱਖ, ਦੂਜਾ 3 ਲੱਖ। ਬਾਕੀ ਜਿਹੜਾ ایتھے ਸ਼ਾਮ ਨੂੰ ਮੇਲਾ, ਜਿਹੜਾ ਸੱਭਿਆਚਾਰ ਮੇਲਾ ਵੀ ਹੋਣਾ, ਜਿਹਦੇ ਵਿੱਚ ਨਾਮ ਵਾਲੇ ਗਾਇਕ ਸੱਭਾ, ਜਿਹਦਾ ਪਿੱਛੇ ਜਿਹੇ ਇੱਕ ਗੀਤ ਬੜਾ ਪ੍ਰਫੁੱਲਤ ਹੋਇਆ, ਮੈਂ ਕਰਕੇ ਫਲਾਈ ਆਵਾਂ, ਉਹਨੇ ਵੀ ਇਸ ਮੇਲੇ ਦੇ ਵਿੱਚ ਹਾਜ਼ਰੀ ਲਾਉਣੀ ਆ। ਉਹਦੇ ਨਾਲ ਜੈਸਮੀਨ ਅਖਤਰ ਲੜਕੀ ਜਿਹੜੀ ਡਿਊਟ ਗਾਉਂਦੀ ਆ, ਫਿਰ ਇੱਕ ਲੜਕੀ ਉਹਨਾਂ ਦੇ ਨਾਲ ਹੋਰ ਜਿਹੜਾ ਜਿਨ੍ਹਾਂ ਨੇ ਇਸ ਪ੍ਰਿੰਜਲ ਦਹੀਆ, ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਉਣੀ ਆ। ਅੱਜ ਸ਼ਾਮ ਨੂੰ 6 ਵਜੇ ਤੋਂ ਬਾਅਦ ਇੱਥੇ ਜਿਹੜਾ ਹੈਗਾ ਪੰਜਾਬੀ ਸੱਭਿਆਚਾਰ ਦਾ ਅਖਾੜਾ ਵੀ ਲੱਗੇਗਾ। ਤੇ ਦੇਖੋ ਸਾਰੇ ਭਰਾ ਸਾਡੇ ਜਿਹੜੇ, ਜਿਹੜਾ ਹੈਗਾ ਫਿਲਮਾਂ ਵਾਲਾ ਜੱਸਾ ਸਾਡਾ, ਉਹਨੂੰ ਇੱਥੇ ਸਨਮਾਨ ਕਰਨਾ ਗੋਲਡ ਮੈਡਲ ਦੇ ਨਾਲ। ਹੋਰ ਵੀ ਬਹੁਤ ਭੈਣ ਭਰਾ ਸਾਰੇ ਆਏ ਆ, ਜੇ ਨਾਵਾਂ ਦੇ ਚੱਕਰ 'ਚ ਪਵਾਂਗੇ ਤੇ ਨਾਂ ਬਹੁਤ ਲੰਬੇ ਹੋ ਜਾਣੇ ਆ। ਤੇ ਸਾਰਿਆਂ ਨੂੰ ਜੀ ਆਇਆਂ ਆ। ਜਿੰਨੇ ਤੁਸੀਂ ਸਾਡੇ ਪ੍ਰੈਸ ਵਾਲੇ ਵੀਰ ਆਏ ਹੋ, ਜਿੰਨੇ ਸਾਰੇ, ਸਾਰਿਆਂ ਨੂੰ ਜੀ ਆਇਆਂ ਆਖਦੇ ਆ।
ਪਿੰਡ ਆ ਰੁੜਕਾ, ਕਬੱਡੀ ਪ੍ਰਮੋਟਰਾਂ ਦਾ ਪਿੰਡ ਆ ਰੁੜਕਾ, ਪੰਜਾਬ ਦਾ ਟੌਪ ਦਾ ਮੇਲਾ ਰੁੜਕੇ ਦਾ ਕਹਿੰਦੇ 16 ਫਰਵਰੀ ਨੂੰ ਕਰਵਾਇਆ ਜਾਣਾ ਹੈ, ਉਸ ਲਈ ਵੀ ਸੱਦੇ ਆ। ਆਓ ਸਾਹਮਣੇ ਵੇਖਦਾ ਵੀ ਭੋਨੀ ਮੱਲਪੁਰ ਅੜਕਾਂ ਵਾਲਾ, ਪਰ ਨੰਬਰ ਇਸ ਵੇਲੇ ਧਾਵੀ ਦਾ ਹੈ। ਅਗਲੀ ਕਬੱਡੀ।
ਨੰਬਰ ਆਪਣੀ ਟੀਮ ਦੇ ਲਈ ਜੋੜਦਾ। ਵੀ ਮੋਟਰਸਾਈਕਲ ਜਿਹੜੇ ਵਿੱਚ ਲਿਆਂਦਾ ਹੈ। ਡਿਕਸੀ ਕਬੱਡੀ ਕਲੱਬ ਟੋਰਾਂਟੋ ਕੈਨੇਡਾ ਵਾਲਿਆਂ ਦਾ ਇਹ ਮੇਲਾ ਹੈ ਤੇ ਸੋਢੀ ਖਹਿਰਾ ਜੀ ਹਰ ਸਾਲ ਪੁੱਜਦੇ ਆ। ਮੈਂ ਵੇਖ ਰਿਹਾ ਵੀ ਇਸ ਵੇਲੇ ਥਿਆੜਾ ਸਾਹਿਬ ਕੁਲਵਿੰਦਰ ਸਿੰਘ ਜੀ, ਸਰਦੂਲ ਸਿੰਘ ਜੀ ਥਿਆੜਾ ਸਾਹਿਬ, ਨਾਲ ਮੈਂ ਵੇਖਦਾ ਵੀ ਸਾਡੇ ਧੋਗੜੀ ਸਾਹਿਬ ਡੀਐਸਪੀ, ਸੋਹਣਜੀਤ ਸਿੰਘ ਜੀ ਡੀਐਸਪੀ ਡੀ ਸਾਹਿਬ, ਸਰਪੰਚ ਕੁਲਵਿੰਦਰ ਸਿੰਘ ਜੀ ਤੇ ਨਾਲ ਰਾਣਾ ਰੰਧਾਵਾ ਜੀ।
ਰਾਣਾ ਜੀ।
ਤੇ ਗੁਰਮੀਤ ਸਿੰਘ ਜੀ ਖਹਿਰਾ ਸਾਹਿਬ, ਇਹ ਸਾਡੀਆਂ ਬਹੁਤ ਹੀ ਰਿਸਪੈਕਟਡ ਸ਼ਖਸੀਅਤਾਂ ਨੇ ਤੇ ਕੈਨੇਡਾ ਵਾਲੇ ਸਾਰੇ ਭਰਾਵਾਂ ਦਾ ਦਿਲ ਤੋਂ ਧੰਨਵਾਦ। ਰੰਧਾਵਾ ਵੀ ਆ ਗਿਆ, ਯਾਰਾਂ ਦਾ ਯਾਰ ਖੇਡ ਮੈਦਾਨ ਦੇ ਵਿੱਚ। ਮੇਰੇ ਵੀਰੋ, ਇਹ ਨਾਮ ਜਿਹੜੇ ਨੇ, ਇਹ ਗੂੰਜਦੇ ਆ ਖੇਡ ਮੈਦਾਨਾਂ ਦੇ ਵਿੱਚ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਉਧਰ ਮੰਨਾ ਖਹਿਰਾ ਜੀ, ਅੰਬਾ ਜੀ ਸਾਡੇ ਬੜੇ ਪਿਆਰੇ ਮਿੱਤਰ ਨੇ। ਨਿੱਕੂ ਖਹਿਰਾ ਤੇ ਕੈਨੇਡਾ ਤੋਂ ਨਹੀਂ ਆ ਸਕਿਆ, ਪਰ ਸਹਿਯੋਗ ਵੱਡਾ ਸਾਡੇ ਭਰਾਵਾਂ ਦਾ। ਸੋ ਖਹਿਰੇ ਮਾਝੇ ਦੀ ਇਹ ਧਰਤੀ ਹੈ ਔਰ ਜਿਹੜੇ ਜਿਹੜੇ ਭਰਾਵਾਂ ਦਾ ਸਹਿਯੋਗ ਹੈ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਸੋਢੀ ਖਹਿਰਾ ਜੀ ਵੱਲੋਂ। ਸਾਰੀਆਂ ਰਿਸਪੈਕਟਡ ਸ਼ਖਸੀਅਤਾਂ ਜਿਨ੍ਹਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚ ਸੋਢੀ ਆ ਗਿਆ ਤੇ ਫਿਰ ਕਬੱਡੀ ਦਾ ਮਾਹੌਲ ਬਦਲ ਜਾਂਦਾ ਹੈ। ਇਹ ਸੋਢੀ ਖਹਿਰਾ ਜੀ ਅੱਜ ਹੁਰਾ ਰਹੇ ਨੇ। ਮੈਂ ਸੋਢੀ ਖਹਿਰਾ ਜੀ ਵੱਲੋਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ
ਜ਼ਿਲ੍ਹੇ ਦੇ ਪੰਜਾਬੀ ਵੀਰੋ ਨੌਜਵਾਨ, ਇਹ ਵੀ ਇਸ ਵੇਲੇ ਵਰਲਡ ਦੇ ਸੁਪਰ ਖਿਡਾਰੀਆਂ ਦੇ ਵਿੱਚ ਨਾਮ ਹੈ ਇਸ ਨੌਜਵਾਨ ਦਾ। ਪਰ ਉਧਰਲੇ ਪਾਸੇ ਮਾਲਵਾ ਕਬੱਡੀ ਕਲੱਬ ਦੇ ਵੀ ਯੋਧੇ ਜਾਫੀ ਜਿਹੜੇ ਆ ਪੂਰੀ ਤਰ੍ਹਾਂ ਤਿਆਰ ਹੈ। ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ। ਲੈ ਵੀ ਦੇਖਦੇ ਇਧਰਲੇ ਪਾਸੇ ਮੈਦਾਨ ਦੇ ਵਿੱਚ ਨੌਜਵਾਨ, ਕਹਿੰਦੇ ਨੇ ਬਈ ਭਿੰਡਰਾਂ ਪਿੰਡ ਬੜਾ ਮਸ਼ਹੂਰ ਹੈ, ਜਿੱਥੋਂ ਦਾ ਸ਼ੀਰਾ ਭਿੰਡਰ। ਲੋਕੀ ਉਸ ਇਲਾਕੇ ਦੇ ਕਹਿੰਦੇ ਹੁੰਦੇ ਸੀ ਵੀ ਵਰਲਡ ਕੱਪ ਦਾ ਬੈਸਟ ਵੀ ਰਿਹਾ ਹੈ, ਇਹ ਇੰਡੀਆ ਦੇ ਸੀਜ਼ਨ ਦਾ ਵੀ ਬੈਸਟ ਹੈ, ਇਹ ਦੁਨੀਆ ਦਾ ਟੌਪਰ ਇਸ ਵੇਲੇ ਕਬੱਡੀ ਪਾ ਰਿਹਾ ਹੈ। ਘੋਲੀਏ ਵਾਲਾ ਹੈ, ਤਲਵੰਡੀ ਰਾਏ ਹੋਣਗੀਆਂ ਆਸਾਂ ਕਿਸ ਕਿਸ ਦੀਆਂ ਪੂਰੀਆਂ, ਆਹ ਖੈਰਿਆਂ ਦਾ ਜਿੰਦੂ ਆਖੇ ਅੱਜ ਪਤਾ ਲੱਗਣਾ ਏ, ਚੁੰਘਦਾ ਰਿਹਾ ਏ ਅਮਨ।
ਕਿਹੜਾ ਕਿਹੜਾ ਮੱਝਾਂ ਬੂਰੀਆਂ, ਚੁੰਘਦਾ ਰਿਹਾ ਏ, ਕਿਹੜਾ ਕਿਹੜਾ ਮੱਝਾਂ ਬੂਰੀਆਂ। ਰੋਜੀ ਖਹਿਰਾ ਵੀ ਆਸਟ੍ਰੇਲੀਆ ਤੋਂ ਆਇਆ ਹੈ, ਉਹਦਾ ਵੀ ਧੰਨਵਾਦ ਹੈ। ਮਨੋਹਰ ਸਿੰਘ ਜੀ, ਆਹ ਮੈਚ ਸਿਰੇ ਦਾ ਹੈ, ਦੁਨੀਆ ਦੇ ਮੰਨੇ ਪ੍ਰਮੰਨੇ ਖਿਡਾਰੀ ਖੇਡ ਰਹੇ ਹੈ।
ਇੱਕ ਆਹ ਨਗੌਰ ਵਾਲਾ ਆ ਗਿਆ, ਉਧਰ ਰੂਬੀ ਵਰਗੇ ਬੈਠੇ ਆ, ਜਿੰਦੂ ਵਰਗੇ, ਜੋੜੀ ਬੜੀ ਮਸ਼ਹੂਰ ਰਹੀ ਹੈ।
ਦੁਨੀਆ ਦੇ ਮੰਨੇ ਪ੍ਰਮੰਨੇ ਖਿਡਾਰੀ ਜੋਤਾ ਤੇ ਅਮਨ ਲੁਹਾਰੇ ਵਾਲੇ ਦੇ ਦਰਮਿਆਨ ਟੱਕਰ, ਅਮਨ ਤੇ ਜੋਤਾ ਹੈ। ਆਹ ਵੇਖਦਾ ਵੀ ਇਸ ਵੇਲੇ ਗੱਲ ਵੱਖਰੀ ਕੀਤਾ ਹੈ। ਇਹ ਟਿੱਬੇ ਦੀ ਧਰਤੀ ਨੂੰ ਬਖਸ਼ਿਸ਼ ਹੈ, ਉਸ ਗਰਾਊਂਡ ਨੂੰ ਬਖਸ਼ਿਸ਼ ਹੈ। ਜਿਹੜੇ ਖਿਡਾਰੀ ਖੇਡਦੇ, ਉਹ ਦੁਨੀਆ ਦੇ ਟੌਪਰ ਬਣਦੇ। ਹਰਮਨ ਘੋੜੀ ਵਾਲਾ ਟਿੱਬੇ ਵਾਲੇ ਬੰਟੀ ਨੂੰ ਜੱਫਾ ਲਾ ਪਾਊ ਕਿ ਨਹੀਂ? ਇੱਕ ਪਾਸੇ ਤਜਰਬੇਕਾਰ ਹੈ, ਆਹ ਵੇਖਦਾ ਨਹੀਂ।
ਆਹ ਵੇਖਣਾ, ਆਹ ਮਹਾਬਲੀ ਦੇ ਸਾਥੀ ਕੀ ਕਰਦੇ ਐ, ਮਹਾਬਲੀ ਦੇ ਸਾਥੀ ਕੀ ਕਰਦੇ ਐ। ਰਣਜੀਤ ਲੱਲਾ ਵਾਲਾ, ਉਧਰ ਰੁਪਿੰਦਰ ਵੀ ਆ ਗਿਆ, ਕਹਿੰਦੇ ਦੋਧੇ ਵਾਲਾ ਨੌਜਵਾਨ। ਇਹ ਟਰਨੇਡੋ ਦੇ ਤੌਰ ਤੇ ਜਾਣਿਆ ਜਾਂਦਾ ਖਿਡਾਰੀ। ਆਹ ਲਵੀ ਵਾਲਾ ਬਿੱਲੀ ਵੀ ਆ ਗਿਆ ਤੇ ਉਧਰਲੇ ਪਾਸੇ ਵੇਖਦੇ ਅਮਨ ਕਰਦੇ ਗੱਲ ਸਿੱਧੂ।
ਆਹ ਸਾਹਮਣੇ ਇਸ ਵੇਲੇ ਕਹਿੰਦੇ ਨੌਜਵਾਨ ਅੰਕਿਤ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਅੰਕਿਤ ਦੀ ਪਈ ਹੋਈ ਰੇਲ।
ਇਲਾਕਾ ਕਬੱਡੀ ਦਾ ਇਲਾਕਾ ਜਲੰਧਰ ਕਪੂਰਥਲਾ ਸਭ ਦੁਨੀਆ ਜਾਣਦੀ ਆ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਲੰਮੇ ਸਮੇਂ ਤੋਂ ਇਹਨਾਂ ਗਰਾਊਂਡਾਂ 'ਚ ਖੇਡ ਰਹੀ ਹੈ। ਸੋਢੀ ਖਹਿਰਾ ਜੀ ਇਸ ਟੂਰਨਾਮੈਂਟ ਦੇ ਮੇਨ ਆਰਗੇਨਾਈਜ਼ਰ ਨੇ, ਜਿਨ੍ਹਾਂ ਨੂੰ ਵਰਲਡ ਪ੍ਰਸਿੱਧੀ ਪਹਿਲਾਂ ਹੀ ਮਿਲੀ ਹੋਈ ਆ, ਆਪ ਜਿੱਥੇ ਤਗੜੇ ਖੇਡੇ ਆ ਤੇ ਹੁਣ ਕਬੱਡੀ ਦੀ, ਬੁਢੇਪੇ 'ਚ ਆ ਕੇ ਵੀ ਕਬੱਡੀ ਦੀ ਸੇਵਾ ਕਰ ਰਹੇ ਆ, ਉਹਨਾਂ ਦਾ ਧੰਨਵਾਦ ਆ ਜਿਹੜੇ ਮੇਜਰ ਲੀਗ ਫੈਡਰੇਸ਼ਨ ਨੂੰ ਇੱਥੇ ਖੇਡਣ ਦਾ ਜਿਨ੍ਹਾਂ ਨੇ ਮੌਕਾ ਦਿੱਤਾ। ਤੇ ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ ਆ, ਤਕਰੀਬਨ ਸਾਰੇ ਪਲੇਅਰ ਆਏ ਹੋਏ ਨੇ। ਟੂਰਨਾਮੈਂਟ ਇਸ ਇਲਾਕੇ 'ਚ ਬਿਹਤਰੀਨ ਹੋਵੇਗਾ। ਪ੍ਰਬੰਧ ਤੇ ਇਹਦੇ ਇਹ ਹੁੰਦੇ ਆ ਕਿ ਦੇਖੋ, ਜਿੱਦਾਂ ਗਰਾਊਂਡ ਨੂੰ ਤਿਆਰ ਕਰੀਦਾ ਹੀ ਆ, ਇਹਦੇ ਕੋਈ ਪ੍ਰਬੰਧ ਤਾਂ ਨਾਰਮਲ ਹੁੰਦੇ ਆ ਤੇ ਇੱਕ ਪਲੇਅਰਾਂ ਵਾਸਤੇ ਇੱਕ ਵਧੀਆ ਗਰਾਊਂਡ ਮਿਲ ਜਾਏ, ਵਧੀਆ ਅਨਾਉਂਸਰ ਹੋ ਜਾਣ ਤੇ ਆਡੀਅੰਸ ਆ ਜਾਏ, ਇਹੀ ਇੱਕ ਖਾਸ ਪ੍ਰਬੰਧ ਅਸੀਂ ਤੇ ਮੰਨਦੇ ਆ। ਉਸ ਤੋਂ ਇਲਾਵਾ ਜਿਹੜਾ ਆਏ ਗਏ ਦੀ ਸੇਵਾ ਕਰਨੀ ਆ, ਉਹ ਪ੍ਰਬੰਧਕਾਂ ਦੇ ਹੱਥ ਵੱਸ ਹੈ। ਪਹਿਲੇ ਸਮੇਂ ਦੀ ਕਬੱਡੀ ਇੱਕ ਸਸਤੇ ਬਜਟ ਦੀ ਕਬੱਡੀ ਸੀ, ਲੋਕਾਂ ਕੋਲ ਪੈਸਾ ਨਹੀਂ ਸੀ, ਪਰ ਸ਼ੌਂਕ ਲਈ ਖੇਡੀ ਜਾਂਦੀ ਸੀ ਤਕਰੀਬਨ ਤਕਰੀਬਨ। ਪਰ ਹੁਣ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਪੰਜਾਬੀਆਂ ਦੇ ਕੋਲ ਵਰਲਡ ਵਾਈਜ਼ ਬਿਜ਼ਨਸ ਲੋਕਾਂ ਨੇ ਵਧੀਆ ਆਪਣੇ ਕਰ ਲਏ ਆ, ਪੈਸਾ ਹੈਗਾ। ਤੇ ਜਿਹੜੇ ਲੋਕ ਕਬੱਡੀ ਪਸੰਦ ਸਨ, ਕਬੱਡੀ ਨੂੰ ਪਿਆਰ ਕਰਨ, ਜਿਨ੍ਹਾਂ ਦੇ ਪਿੰਡੇ 'ਚ, ਜਿਨ੍ਹਾਂ ਦੇ ਖੂਨ ਦੇ ਵਿੱਚ ਕਬੱਡੀ ਹੈ, ਉਹਨਾਂ ਨੂੰ ਇੱਕ ਮੌਕਾ ਨਹੀਂ ਸੀ ਮਿਲ ਰਿਹਾ ਕਿ ਅਸੀਂ ਇਸ ਕਬੱਡੀ ਨੂੰ, ਇਹਦੀ ਸੇਵਾ ਕਰੀਏ, ਇਹਦੇ ਵਿੱਚ ਖੇਡਣ ਵਾਲੇ ਪਲੇਅਰਾਂ ਦੇ ਘਰਾਂ ਤੱਕ ਕਿਵੇਂ ਪਹੁੰਚਿਆ ਜਾਵੇ। ਹੁਣ ਬਿਹਤਰ ਪਲੇਟਫਾਰਮ ਮਿਲ ਗਿਆ, ਕਰੋੜਾਂ ਦੇ ਵਿੱਚ ਕਬੱਡੀ ਦਾ ਜਿਹੜਾ ਉਹ ਬਜਟ ਚਲਾ ਗਿਆ। ਤਕਰੀਬਨ ਮੇਜਰ ਲੀਗ ਦਾ ਹੀ ਜਿਹੜਾ ਬਜਟ ਹੈ ਇੰਡੀਆ ਦੇ ਵਿੱਚ, ਉਹ 50 ਕਰੋੜ ਦੇ ਆਸ-ਪਾਸ ਚਲਾ ਗਿਆ। ਸੋ ਅਸੀਂ ਸਮਝਦੇ ਹਾਂ ਇਹਦੇ ਵਿੱਚ NRI ਵੀਰਾਂ ਦਾ ਆਪਣੀ ਹੱਕ ਸੱਚ ਦੀ ਕਮਾਈ ਜਿਹੜੀ ਕਬੱਡੀ ਦੇ ਉੱਤੇ ਲਾਉਂਦੇ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜਿਹੜਾ ਹੈ, ਉਹ ਇਸ਼ਕ ਜਿਹੜਾ ਨਹੀਂ ਜਾਂਦਾ ਕਬੱਡੀ ਦਾ ਮੇਰੇ ਵੀਰੋ। ਆਓ ਸਾਹਮਣੇ ਗੁਰੂ ਤੇ ਕਰਨ, ਗੁਰੂ ਤੇ ਕਰਨ, ਇੱਕ ਥੋਪੀਆ ਪਿੰਡ ਦਾ ਗੱਭਰੂ ਹੈ, ਇੱਕ ਕਹਿੰਦੇ ਤਲਵਣ ਦਾ ਹੈ, ਟੱਕਰ ਸਿਰੇ ਦੀ ਹੈ। ਖੈਰੇ ਮਾਝੇ ਦੇ ਵੱਡੇ ਮੇਲੇ ਤੇ ਆਹ ਨੌਜਵਾਨ ਇੰਗਲੈਂਡ ਵੀ ਖੇਡਿਆ, ਇਹ ਕੈਨੇਡਾ ਵੀ ਖੇਡਿਆ ਥੋਪੀਏ ਵਾਲਾ। ਇਹ ਬੱਗੇ ਪਿੰਡ ਵਾਲੇ ਮੰਗੀ ਦਾ ਚੱਲਿਆ ਹੋਇਆ ਹੈ। ਕਮਾਲ ਦਾ ਖਿਡਾਰੀ।
ਇਹ ਕਰ ਖੋਸੇ ਉਹਨਾਂ ਦੀ ਇਹ ਟੀਮ ਹੈ, ਸੱਤੇ ਬਠਿੰਡੇ ਉਹਨਾਂ ਦਾ ਸੁਪਰੀ ਖੇਡ ਕਲੱਬ ਦੇ ਲਈ। ਆਹ ਦੂਸਰੇ ਪਾਸੇ ਕਿੰਨੇ ਆਰਤੀ ਉਹਨਾਂ ਦੀ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਅਗਲੀ ਕਬੱਡੀ ਛੋਟ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ ਅੱਜ ਦੇ ਇਸ ਵੱਡੇ ਕੱਪ ਦੇ ਲਈ। ਸਟੇਜ ਤੇ ਬੈਠੇ ਆ, ਬਹੁਤ ਹੀ ਸਤਿਕਾਰ ਜਤਿੰਦਰ ਹੈ, ਝਾਲ ਸਾਹਿਬ ਦੀ ਧਰਤੀ ਦਾ। ਸਟਾਰਟਿੰਗ ਟਾਈਮ ਦੇ ਵਿੱਚ ਜਦ ਘਾਲ ਕਲਾਂ ਦੀ ਖੇਡ ਅਕੈਡਮੀ ਨੇ ਮੋਗੇ ਦੇ ਵਿੱਚ ਕੈਂਪ ਲਾਇਆ ਸੀਗਾ, ਉੱਥੇ ਵੀ ਇਸ ਨੌਜਵਾਨ ਨੇ ਮਿਹਨਤ ਕੀਤੀ। ਤੇਜ਼ੀ ਜਵਾਨ ਨੇ।